ਔਰ B B M B ਜਿਹੜੀ ਹੈ, ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ ਉੱਨੀ ਸੌ ਛਿਆਹਠ ਅਠਾਹਠ ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਓਨਾ ਪਾਣੀ ਰਿਹਾ। ਹਰ ਪੱਚੀ ਸਾਲ ਬਾਅਦ, ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ ਪੱਚੀ ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ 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 ਦੇ ਹਿਸਾਬ ਨਾਲ ਵੰਡੋ। ਜਾਓ, ਆ ਦੇਖਦੇ ਆ, ਸਤਲੁਜ ਤੇ ਚ- ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ। ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ SYL ਦਾ ਮੁੱਦਾ, SYL ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ SYL ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ ਅਲਟਰਨੇਟਿਵ। ਅਲਟਰਨੇਟਿਵ ਹੱਲ ਮੈਂ ਦੱਸਤਾ। ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ, SYL ਨੂੰ Y S L ਕਰ ਦਿਓ, ਯਮਨਾ ਸਤਲੁਜ ਲਿੰਕ। ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ ਚ ਪਾ ਦਿਓ। ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਅਹ, ਵੱਡਾ ਪੰਜਾਬ ਸੀ, ਹਰਿਆਣਾ ਅਲੱਗ ਨਹੀਂ ਹੋਇਆ ਸੀ, ਉਦੋਂ ਤਾਂ ਫਿਰ ਯਮਨਾ ਦਾ ਵੀ ਹਿੱਸਾ ਸਾ- ਸਾ- ਸਾਡੇ ਨਾਲ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਨੂੰ ਯਮਨਾ ਲੈ ਲਈ, ਤੇ ਹਰਿਆਣੇ ਵਾਲੇ ਰਾਵੀ ਬਿਆਸ ਤੱਕ ਵੀ ਫਿਰਦੇ ਨੇ, ਇੱਧਰ ਵੀ ਹਿੱਸਾ ਪਾਉਣ ਨੂੰ ਫਿਰਦੇ। ਕਾਹਦੇ ਵਾਸਤੇ, ਜਦੋਂ ਹੈ ਹੀ ਨਹੀਂ ਸਾਡੇ ਕੋਲੇ ਪਾਣੀ?